ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਬਟਾਲਾ ਗਾਂਧੀ ਚੌਂਕ ਦੀ ਹੈ। ਟਰੱਕ ਵਾਲੇ ਨੇ ਈ ਰਿਕਸ਼ਾ ਨੂੰ ਠੋਕ ਦਿੱਤਾ ਅਤੇ ਔਰਤ ਵੀ ਅੱਗੋਂ ਹੋ ਗਈ ਸਿੱਧੀ। ਉਸਨੇ ਟਰੱਕ ਡਰਾਈਵਰ ਦੀ ਲਿਆਂਦੀ ਹਨੇਰੀ, ਆਖਿਆ ਕਿ ਈ ਰਿਕਸ਼ਾ ਦੇ ਵਿੱਚ ਬੈਠੇ ਸਨ ਬੱਚੇ, ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੁੰਦਾ। ਵੇਖੋ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਔਰਤ ਨੇ ਟਰੱਕ ਵਾਲੇ ਨੂੰ ਖੜੀਆਂ ਖੜੀਆਂ ਸੁਣਾਈਆਂ।
ਸਾਰੇ ਮੁਲਾਜ਼ਮ ਆਏ, ਗੰਦੇ ਮੁਲਾਜ਼ਮ ਆਏ। ਇਹਨਾਂ ਬੱਚਿਆਂ ਨੂੰ ਭੂਤ ਮਾਰੇ ਅੰਦਰ ਜਾਣਿਆਂ ਨੂੰ। ਉਹ ਆਪਣੇ ਧਿਆਨ ਮੋੜਨ ਡਿਆ। ਉਹਦੀ ਕਾਹਦੀ ਗਲਤੀ ਵੀਰੇ? ਮੇਰੀ ਗੱਲ ਸੁਣ, ਉਹਦੀ ਕਾਹਦੀ ਗਲਤੀ ਹੈ? ਉਹਦੀ ਕਾਹਦੀ ਗਲਤੀ ਹੈ? ਹੱਦ ਹੋ ਗਈ ਹੈ। ਸਾਡੇ ਬੱਚੇ ਮਰ ਜਾਣੇ ਹੁਣ।
ਖਿਲਾਰੀ ਗੱਡੀ ਖੜਨੇ, ਖਿਲਾਰੀ ਗੱਡੀ ਪੁਲਿਸ ਨੇ।
ਉਹ ਆਪਣੇ ਰਾਹ ਤੇ ਜਾਣ ਡਿਆ ਹੈ। ਇਹ ਨਸ਼ਾ ਖਾ ਕੇ ਉਤਰੇ ਲੱਗ ਪੈਂਦਾ ਨੇ।
ਮੈਂ ਪੀਆ ਹੀ।
ਨਸ਼ਾ ਖਾ ਕੇ ਲੱਗ ਪੈਂਦੇ ਆ ਮੁਲਾਜ਼ਮ ਦਾ ਇਹਨਾਂ ਨੂੰ ਲੱਗ ਪੈਂਦੇ ਆ। ਹੱਦ ਹੋ ਗਈ ਤੇਰਾ। ਚੰਗਾ ਕੇ ਥਾਂ ਦਾ ਪੁੱਤ ਬਣੀ ਫਿਰਦੀ ਐ। ਮਰ ਜਾਣਾ ਹੀ ਹੁਣੇ।
ਤੁਹਾਨੂੰ ਦਾ ਵੀ ਮਰ ਜਾਣ।
ਐਵੇਂ ਮਾਰਿਆ ਤਾਂ ਬਾਬਾ ਕਿੱਦਾਂ ਮਾਰਦਾ ਹੈ। ਚੁੱਪ ਕਰ ਕਰੀਏ ਅਸੀਂ ਕਿਹਾ ਤੇ ਨਿਆਣੇ ਮਰ ਜਾਂਦੇ। ਇਹਨਾਂ ਨੂੰ ਮਰ ਜਾਂਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਹੈ। ਕਮਾਲ ਹੋ ਗਈ ਇਹਨਾਂ ਵਾਲੀ। ਇਹਨੂੰ ਅੰਦਰ ਦੇਣਾ ਚਾਹੀਦਾ ਕੁੱਤੇ ਗੰਦੇ ਨੂੰ।
ਹਾਂਜੀ, ਨੋ ਐਂਟਰੀ ਦੇ ਵਿੱਚ ਆਇਆ ਅੰਦਰ।
ਨੋ ਐਂਟਰੀ ਤੇ ਜਾਣ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਕੀ ਕਰੋਗੇ ਹੁਣ? ਲੋ ਜਿਸ ਤਰੀਕੇ ਨਾਲ ਉਹ ਵੇਖੋ, ਆਟੋ ਦਾ ਕੀ ਹਾਲ ਕੀਤਾ ਈ ਰਿਕਸ਼ੇ ਦਾ ਨੇ।
ਹਾਂਜੀ ਹਾਂਜੀ, ਉਹ ਤਾਂ ਚਲੋ ਵੈਸੇ ਦੀ ਗਲਤੀ ਹੈ ਜੀ, ਇਹਨੇ ਨਹੀਂ ਦੇਖਿਆ, ਪਿੱਛੇ ਨੂੰ ਦੇਖਣਾ ਚਾਹੀਦਾ ਸੀ। ਬਾਕੀ ਮੈਂ ਨੋ ਐਂਟਰੀ ਦਾ ਚਲਾਨ ਕਰਾਂਗਾ ਇਹਦਾ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।